ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ Punjab ਸ਼ਬਦ ਦੇ ਮਤਲਬ ਜਿਹੜਾ ਵਰਡ ਹੈ, ਇਹਦੇ ਤੋਂ ਆਪਾਂ ਸ਼ੁਰੂ ਕਰਦੇ ਹਾਂ। ਜਿਵੇਂ ਕਿ Punjab ਦੇ ਵਿੱਚ ਲੋਕ ਸਭਾ ਇਲੈਕਸ਼ਨ ਹੋ ਰਹੇ ਨੇ, ਬਾਈ ਲੱਖਾ ਸਿੰਘ ਸਿਧਾਣਾ ਨੂੰ ਸਪੋਰਟ ਕਰਨ ਦੀ ਅੱਜ ਆਪਾਂ ਅਪੀਲ ਕਰਦੇ ਹਾਂ। ਸੋ ਸਾਰਿਆਂ ਦਾ ਧੰਨਵਾਦ ਬਾਈ। ਆਪਣੇ ਚੈਨਲ ਤੇ ਜਿੰਨੇ ਵੀ ਭੈਣ ਭਰਾ ਦੇਖ ਰਹੇ ਨੇ ਆਪਣੀ ਵੀਡੀਓ, ਜਿੱਥੋਂ ਤੱਕ ਆਪਣੀ ਆਵਾਜ਼ ਜਾ ਰਹੀ ਹੈ, ਆਪਾਂ ਸਾਰੇ Punjab ਦੇ ਆਪਣੇ ਭੈਣ ਭਰਾਵਾਂ ਨੂੰ ਅਪੀਲ ਕਰਦੇ ਆ ਕਿ ਬਾਈ ਆਪਾਂ ਇਸ ਵਾਰ ਜਿਹੜਾ ਕਿ ਬਠਿੰਡਾ ਦੇ ਵਿੱਚ ਆਉਂਦੇ ਨੇ, ਸਾਡੇ ਪੰਜਾਬੀਆਂ ਨੂੰ ਅਪੀਲ ਹੈ ਕਿ Punjab ਇਲੈਕਸ਼ਨ ਜਿਹੜੇ ਹੋਣ ਜਾ ਰਹੇ ਨੇ, ਇਹਨਾਂ ਦੇ ਵਿੱਚ ਇੱਕ ਨਾਮ ਲੱਖਾ ਸਿੰਘ ਸਿਧਾਣਾ ਦਾ ਵੀ ਹੈ, ਜਿਹੜਾ ਕਿ ਐਮਪੀ ਦੀ ਸੀਟ ਤੇ ਬਠਿੰਡਾ ਤੋਂ ਇਲੈਕਸ਼ਨ ਲੜਨਗੇ। ਸੋ ਸਾਡੀ ਸਾਰਿਆਂ ਨੂੰ ਅਪੀਲ ਹੈ ਬਾਈ ਕਿ ਆਪਾਂ ਇਸ ਵਾਰ ਬਾਈ ਲੱਖਾ ਸਿੰਘ ਸਿਧਾਣਾ ਨੂੰ ਬੜੇ ਹੀ ਪਿਆਰ ਸਤਿਕਾਰ ਨਾਲ ਸਹਿਯੋਗ ਦੇ ਕੇ ਜਿੱਤ ਪ੍ਰਾਪਤ ਕਰਾਉਣੀ ਹੈ। ਉਹ ਇਸ ਲਈ ਕਿ ਆਪਾਂ ਵੇਖੋ, Punjab ਦੇ ਵਿੱਚ ਜਦੋਂ ਕਿ ਮਾਂ ਬੋਲੀ ਨੂੰ ਲੈ ਕੇ ਮੁੱਦੇ ਚੱਕੇ ਸੀ ਬਾਈ ਨੇ, ਉਸ ਵਕਤ ਸੋਲਾਂ ਪਰਚੇ ਦਰਜ ਨੇ ਉਸ ਬੰਦੇ ਦੇ ਉੱਤੇ punjabi ਮਾਂ ਬੋਲੀ ਦੇ। ਪੂਰੇ Punjab ਦੇ ਵਿੱਚ ਜਿਹੜੀ ਕਿ punjabi ਲਿਖੀ ਹੋਈ ਸੀ ਬੋਰਡਾਂ ਦੇ ਉੱਤੇ, ਉਹ ਥੱਲੇ ਲਿਖੀ ਹੁੰਦੀ ਸੀ, ਉੱਪਰ ਅੰਗਰੇਜ਼ੀ, ਫਿਰ ਹਿੰਦੀ, ਫਿਰ ਥੱਲੇ punjabi. ਅੱਜ ਦੀ ਘੜੀ ਦੇਖ ਲਓ, ਪੂਰੇ Punjab ਦੇ ਵਿੱਚ ਇਹ ਰਿਕਾਰਡ ਆ ਬਾਈ ਕਿ punjabi ਜਿਹੜੀ ਲਿਖੀ ਹੈ ਬੋਰਡਾਂ ਦੇ ਉੱਤੇ ਹੈ, ਉੱਪਰਲੇ ਟੌਪ ਤੇ ਲਿਖੀ ਗਈ ਹੈ punjabi, ਬਾਕੀ ਭਾਸ਼ਾ ਜਿਹੜੀਆਂ ਹੈਗੀਆਂ ਨੇ ਉਹ ਥੱਲੇ ਨੇ। ਇਹ ਯੋਧੇ ਨੇ ਮੰਨ ਲਓ ਜੇਕਰ ਇਹ ਮੁਹਿੰਮ ਚੱਕੀ ਸੀ ਤਾਂ ਆਪਦੇ ਇਸ ਇੱਕ ਮੁੱਦੇ ਨੂੰ ਸਿਰੇ ਲਾ ਦਿੱਤਾ। ਹੁਣ ਪਾਣੀਆਂ ਦੇ ਮੁੱਦੇ, ਬੇਰੁਜ਼ਗਾਰੀਆਂ ਦੇ ਮੁੱਦੇ ਤੇ ਨਸ਼ੇ ਤਸਕਰਾਂ ਦੇ ਤੇ ਨਸ਼ਾਬੰਦੀ ਦੇ ਮੁੱਦੇ, ਜਿਵੇਂ ਕਿ ਚਿੱਟੇ ਨਾਲ ਤੁਹਾਨੂੰ ਪਤਾ ਹੀ ਹੈ ਮਰ ਰਹੇ ਨੇ ਲੋਕ Punjab ਦੇ ਵਿੱਚ। ਹਰ ਰੋਜ਼ ਨਵੀਆਂ ਨਵੀਆਂ ਘਟਨਾਵਾਂ ਹੁੰਦੀਆਂ ਨੇ Punjab ਦੇ ਵਿੱਚ, ਬੇਰੁਜ਼ਗਾਰੀ ਬੇਹੱਦ ਜ਼ਿਆਦਾ ਹੈ Punjab ਦੇ ਵਿੱਚ। ਤਾਂ ਇਹਨਾਂ ਨੂੰ ਮਤਲਬ ਲੈ ਕੇ ਮੁੱਦਿਆਂ ਨੂੰ ਅਗਰ ਬਾਈ ਪਾਰਲੀਮੈਂਟ ਦੇ ਵਿੱਚ ਜਦੋਂ ਬੰਦਾ, ਤੁਸੀਂ ਸੋਚੋ ਪੰਜਾਬੀਓ, ਸੋਚੋ ਜਰਾ ਯਾਰ ਵੀ ਜਿਹੜਾ ਬੰਦੇ ਦੇ ਕੋਲੇ ਪਾਵਰ ਨਹੀਂ, ਲੈਣਾ ਨਹੀਂ ਦੇਣਾ ਨਹੀਂ ਸੀ ਯਾਰ। ਭਗਵੰਤ ਮਾਨ ਨੇ ਵੀ ਕਿਹਾ ਸੀ ਵੀ ਤੂੰ ਤਿੰਨਾਂ ਨਹੀਂ ਤੇਰਾਂ 'ਚ ਨਹੀਂ ਵੀ, ਫਿਰ ਉਸ ਤੋਂ ਕਿੰਨਾ ਖੌਫ ਖਾਂਦੇ ਸੀ ਲੋਕ ਜਿਹੜੇ ਕਿ ਵੱਡੇ ਲੀਡਰ ਨੇ। ਦੂਜਾ ਨੰਬਰ, ਬਾਈ ਕੋਲ ਕੋਈ ਪਾਵਰ ਇਸ ਵਕਤ ਵੀ ਹੈ ਨਹੀਂ, ਕੋਈ ਲੀਡਰਸ਼ਿਪ ਨਹੀਂ, ਫਿਰ ਵੀ ਬੰਦਾ ਮੰਨ ਕੇ ਚਲੋ ਗਰੀਬ ਗੁਰਬੇ ਦੀ ਮਦਦ ਕਰਦਾ, ਹਰ ਪਾਸੇ Punjab ਦੇ ਮੁੱਦਿਆਂ ਦੇ ਲਈ ਪਹਿਲਾਂ ਮੂਹਰੇ ਹੁੰਦਾ। ਸਾਡੀ ਸਾਰਿਆਂ ਨੂੰ ਅਪੀਲ ਹੈ ਕਿ ਬਾਈ ਨੂੰ ਜਿਤਾ ਕੇ ਆਪਾਂ ਪਾਰਲੀਮੈਂਟ ਦੇ ਵਿੱਚ ਜਾਂਦਾ ਬਣਾਈਏ ਉਹਨੂੰ, ਵੀ ਉੱਥੇ ਜਾਵੇ ਤੇ ਜੇਕਰ ਉੱਥੇ ਜਾਊਗਾ ਤਾਂ Punjab ਦੇ ਮੁੱਦਿਆਂ ਨੂੰ ਧਰੂਗਾ ਪਾਰਲੀਮੈਂਟ ਦੇ ਵਿੱਚ, ਤਾਂ Punjab ਦੇ ਵਿੱਚ ਮੇਰੇ ਹਿਸਾਬ ਨਾਲ ਕੋਈ ਬਾਹਲੇ ਵੱਡੇ ਮੁੱਖ ਮੰਤਰੀ ਦੀ ਲੋੜ ਨਹੀਂ। ਅਗਰ ਆਪਾਂ ਬਾਈ ਨੂੰ ਉੱਥੇ ਮਤਲਬ ਪਹੁੰਚਦਾ ਕਰ ਦਿੰਨੇ ਆ ਜਿਤਾ ਕੇ, ਤੇ ਫਿਰ ਤੁਸੀਂ ਇੰਨਾ ਮੈਂ ਗਰੰਟੀ ਦੇ ਤੌਰ ਤੇ ਕਹਿਣਾ ਬਾਈ ਵੀ ਜਿਹੜਾ ਬੰਦਾ ਬਿਨਾਂ ਲੀਡਰਸ਼ਿਪ ਤੋਂ, ਬਿਨਾਂ ਪਾਵਰ ਤੋਂ ਇੰਨਾ ਲੜ ਸਕਦਾ Punjab ਦੇ ਪ੍ਰਤੀ, ਤੇ ਜੇ ਅਗਰ ਥੋੜ੍ਹੀ ਘਣੀ ਪਰਮਾਤਮਾ ਦੀ ਕਿਰਪਾ ਹੋ ਗਈ, ਪਾਵਰ ਆ ਗਈ, ਪਾਰਲੀਮੈਂਟ ਦੇ ਵਿੱਚ ਗੱਲ ਧਰਨ ਜੋਗਰਾ ਕਰ ਦਿੱਤਾ ਆਪਣੇ ਲੋਕਾਂ ਨੇ, ਆਪਣੇ ਭੈਣ ਭਰਾਵਾਂ ਨੇ, ਤਾਂ ਫਿਰ ਪੱਕੇ ਤੌਰ ਤੇ ਤੈਅ ਆ ਵੀ Punjab ਦਾ ਮਤਲਬ ਰੁਤਬਾ ਹੋਰ ਹੋਊਗਾ। ਜਿਹੜੇ ਕਿ ਨਸ਼ੇਬੰਦੀਆਂ ਨੇ, ਬੇਰੁਜ਼ਗਾਰੀਆਂ ਨੇ, ਸਭ ਵਗ ਜਾਣਗੀਆਂ ਬਾਈ। ਕਿਉਂਕਿ ਉਸ ਬੰਦੇ ਦੇ ਦੋ ਵਾਰ ਮਤਲਬ ਹਮਲਾ ਹੋਇਆ, ਤੁਹਾਨੂੰ ਸਾਰਿਆਂ ਨੂੰ ਪਤਾ, ਜਾਨਲੇਵਾ। ਉਹ ਬੰਦੇ ਦੀ ਪ੍ਰਮਾਤਮਾ ਨੇ ਜ਼ਿੰਦਗੀ ਬਖਸ਼ੀ ਆ, ਤਾਂ ਉਸਨੇ ਖੁਦ ਵੀ ਇਹ ਬਿਆਨ ਦਿੱਤੇ ਨੇ ਵੀ ਬਾਈ ਆਪਾਂ Punjab ਦੇ ਲੇਖੇ ਲੱਗਣਾ, Punjab ਦੇ ਲੋਕਾਂ ਲਈ, ਆਪਣੇ Punjab ਲਈ ਕੰਮ ਕਰਕੇ ਜਾਣਾ, ਕਿਉਂਕਿ ਰੱਬ ਵੀ ਚਾਹੁੰਦਾ ਵੀ ਲੱਖਿਆ ਯਾਰ ਕੁਛ ਨਾ ਕੁਛ ਤਾਂ ਕਰ। ਸੋ ਸਾਡੀ ਅਪੀਲ ਆ ਸਾਡੇ ਭੈਣ ਭਰਾਵਾਂ ਨੂੰ, ਕੋਈ ਗੱਲ ਨਹੀਂ ਬਾਈ, ਵੋਟ ਤਾਂ ਆਪਾਂ ਸਾਰੇ ਹੀ ਮਤਲਬ ਹਰ ਵਾਰ ਹੋਰਾਂ ਨੂੰ ਪਾਉਂਦੇ ਆਏ ਆ, ਸਾਰੀਆਂ ਪਾਰਟੀਆਂ ਨੂੰ ਵੋਟਾਂ ਪਾਈਆਂ ਨੇ। ਉਹ ਇਸ ਕਰਕੇ ਕਿ ਇਹ ਵੀ ਚੰਗਾ ਕਰ ਦੇਣਗੇ ਯਾਰ, ਹੁਣ ਇਹ ਚੰਗੇ ਕਰ ਦੇਣਗੇ, ਪਰ ਨਹੀਂ, ਇਸ ਵਾਰ ਆਪਾਂ ਚਲੋ ਮੈਂ ਬਾਹਲੀ ਵੱਡੀ ਗੱਲ ਨਹੀਂ ਕਰਦਾ, ਚਲੋ ਬਾਈ ਨੂੰ ਆਪਾਂ ਮੰਨ ਲਓ ਹੌਸਲਾ ਦੇਈਏ ਤੇ ਬਾਈ ਦੀ ਸਪੋਰਟ ਕਰਕੇ ਉਹਨੂੰ ਜਿਤਾ ਕੇ ਪਾਰਲੀਮੈਂਟ ਭੇਜੀਏ, ਤਾਂ ਕਿ ਆਪਣੇ Punjab ਦੇ ਮੁੱਦੇ ਬਾਈ ਜਿਹੜੇ ਹੈਗੇ ਨੇ, ਇਹ ਬੇਰੁਜ਼ਗਾਰੀਆਂ ਦੀਆਂ ਗੱਲਾਂ ਜਿਹੜੀਆਂ ਕਿ ਬੇ ਮਤਲਬ ਜ਼ਿਆਦਾ ਹੁਣ ਚਿੱਟਾ ਆਪਣਾ ਮੰਨ ਲਓ ਵਿਕ ਰਿਹਾ Punjab ਦੇ ਵਿੱਚ, ਜਗ੍ਹਾ ਜਗ੍ਹਾ ਲੋਕ ਮਰ ਰਹੇ ਨੇ ਯਾਰ, ਨਵੇਂ ਨਵੇਂ ਰੋਜ਼ ਮਤਲਬ ਮਾਮਲੇ ਆਉਂਦੇ ਨੇ, ਤੁਸੀਂ ਸਾਰੇ ਜਾਣਦੇ ਆ ਬਾਈ। ਸਾਡੀ ਇਹੀ ਅਪੀਲ ਸੀ ਅੱਜ ਦੀ ਵੀਰੇ ਕਿ ਬਾਈ ਲੱਖਾ ਸਿੰਘ ਸਿਧਾਣਾ ਨੂੰ ਵੱਧ ਤੋਂ ਵੱਧ ਸਪੋਰਟ ਕਰਕੇ ਯਾਰ ਜਿਤਾਉਣ ਦੀ ਕੋਸ਼ਿਸ਼ ਕਰੋ ਮੇਰਾ ਵੀਰ। ਤੇ ਅੱਗੇ ਜਿਹੜਾ ਨੋਟੀਫਿਕੇਸ਼ਨ ਪਾਵਾਂਗੇ ਆਪਾਂ ਤੁਹਾਡੇ ਤੱਕ ਪਹੁੰਚ ਜੂਗਾ। Punjab ਦੇ ਹੀ ਪ੍ਰਤੀ ਪਾਉਂਦੇ ਹੁੰਦੇ ਆਪਾਂ, Punjab ਦੇ ਮੁੱਦਿਆਂ ਤੇ ਆਪਣਾ ਚੈਨਲ ਹੈ। ਤੇ ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਸਬਸਕ੍ਰਾਈਬ ਕਰ ਦਿਓ, ਤਾਂ ਕਿ ਬਾਈ ਅਗਲਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਤੁਹਾਡੇ ਤੱਕ ਪਹੁੰਚਦਾ ਰਹੇ। ਧੰਨਵਾਦ ਬਾਈ।